ਸਤਿ ਸ਼੍ਰੀ ਅਕਾਲ ਸ਼ਿਵ ਭਗਤੋ, ਆਓ ਸਾਡੇ ਨਾਲ ਸ਼ਿਵਰਾਤਰੀ ਮਨਾਉਂਦੇ ਆਪਾਂ। ਲਹਿਰੀ ਸ਼ਾਹ ਮੰਦਰ ਲੈ ਚੱਲਦੇ ਹਾਂ ਤੁਹਾਨੂੰ, ਰੋਪੜ ਦਾ ਪੁਰਾਤਨ ਮੰਦਰ। ਭੋਲੇ ਦੀ ਬਰਾਤ ਵਿੱਚ ਸਾਰੇ ਨੱਚਦੇ, ਇੱਧਰ ਦੇਖੋ। ਲਾਈਵ ਜੁੜੋ, ਕਰੋ ਕਮੈਂਟ। ਜੈ ਸ਼ਿਵ ਸ਼ੰਕਰ। ਸਵੇਰ ਤੋਂ ਹੀ ਸ਼ਰਧਾਲੂਆਂ ਨੇ ਆਪਣੇ ਤਰੀਕੇ ਦੇ ਨਾਲ ਸ਼ਿਵ ਨੂੰ ਖੁਸ਼ ਕਰਨ ਦੇ ਲਈ ਜੋ ਸ਼ਰਧਾ ਹੈ ਲੈ ਕੇ ਲਾਈਨਾਂ ਵਿੱਚ ਲੱਗੇ ਹੋਏ ਨੇ। ਸਤਿ ਸ਼੍ਰੀ ਅਕਾਲ ਜੀ। ਸਵੇਰ ਤੋਂ ਹੀ ਸ਼ਰਧਾਲੂਆਂ ਦੀ ਭੀੜ ਲੱਗੀ ਹੋਈ ਹੈ ਸ਼ਰਧਾ ਦੇ ਨਾਲ ਭਗਵਾਨ ਸ਼ਿਵ ਨੂੰ ਖੁਸ਼ ਕਰਨ ਦੇ ਲਈ। ਇੱਧਰ ਪੰਡਿਤ ਜੀ ਸੇਵਾ, ਇੱਧਰ ਇਹਨਾਂ ਵੱਲੋਂ ਫਰੂਟ ਦੀ ਸੇਵਾ ਕੀਤੀ ਜਾ ਰਹੀ ਹੈ। ਜੈ ਸ਼ਿਵ ਸ਼ੰਕਰ ਭੋਲੇਨਾਥ। ਰੋਪੜ ਸ਼ਹਿਰ ਦੇ ਸਭ ਤੋਂ ਪੁਰਾਤਨ ਮੰਦਿਰ ਤੋਂ ਲਾਈਵ ਅਦਾਰਾ ਪ੍ਰਾਈਮ ਉਦੇ। ਬਹੁਤ ਹੀ ਸੁੰਦਰ ਤਰੀਕੇ ਦੇ ਨਾਲ ਸਜਾਏ ਹੋਏ ਮੰਦਿਰ।
ਚਲੋ ਜੀ, ਚਲੋ, ਖਿੱਚ ਕੇ ਰੱਖੋ ਮਾੜਾ ਜਿਹਾ। ਆਓ ਜੀ, ਆਓ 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 ਜੀ, ਆਓ ਆਓ ਜੀ, ਆਓ। ਆਪਣੇ ਲਿਫਾਫੇ ਲਫੂਫੇ ਡਸਟਬਿਨ ਚ ਬਾਹਰ ਸਿੱਟਿਆ ਕਰੋ। ਆਓ ਜੀ, ਆਓ, ਆ ਜਾਓ, ਆ ਜਾਓ। ਹਾਂਜੀ, आपका ही है, चढ़ाया है क्या? फिर तो चढ़ाया है, फिर नहीं लेना।
ਧੰਨਵਾਦ ਵੀਰ ਜੀ, ਜੁੜੇ ਨੇ ਸਾਡੇ ਨਾਲ ਪ੍ਰਾਈਮ ਉਦੇ ਤੋਂ। ਤਸਵੀਰਾਂ ਦਿਖਾ ਰਹੇ ਤੁਹਾਨੂੰ।
ਤੁਹਾਨੂੰ। ਰੋਪੜ ਸ਼ਹਿਰ ਦਾ ਸਭ ਤੋਂ ਪੁਰਾਤਨ ਮੰਦਿਰ ਲਹਿਰੀ ਸ਼ਾਹ ਮੰਦਿਰ। ਆਪਣੇ ਆਪਣੇ ਤਰੀਕੇ ਦੇ ਨਾਲ ਛੋਟੇ ਛੋਟੇ ਬੱਚੇ ਆ, ਦੇਖੋ ਸਾਡੀਆਂ ਬੇਟੀਆਂ, ਤੇ ਫਰੂਟ ਹੈ। ਆਪਣਾ ਆਪਣਾ ਤਰੀਕਾ ਹੁੰਦਾ ਹੈ ਭਗਵਾਨ ਨੂੰ ਖੁਸ਼ ਕਰਨ ਦਾ ਹੈ। ਕੋਈ ਸ਼ਿਵ ਜੀ ਨੂੰ ਕਿਸੇ ਤਰ੍ਹਾਂ ਮਨਾ ਰਹੇ ਨੇ, ਕੋਈ ਕਿਸੇ ਤਰ੍ਹਾਂ ਮਨਾ ਰਹੇ ਨੇ ਨਾ। ਦੇਖੋ ਇੱਧਰ ਇਹ ਫਰੂਟ ਨੇ, ਇੱਧਰ ਤਿਲ ਨੇ, ਉਹ ਪਾਣੀ ਛੋਟੇ ਛੋਟੇ ਬੱਚਿਆਂ ਦੇ ਨਾਲ। ਉਹ ਦੇਖੋ ਸਾਡੀ ਭੈਣ ਫੁੱਲਰ ਧਤੂਰਾ। ਹਾਜ਼ਰੀਆਂ ਲਵਾਉਂਦੇ ਰਹੋ ਤੇ ਸਾਡੇ ਨਾਲ ਸ਼ਿਵਰਾਤਰੀ। ਤੇ ਦੇਖੋ ਸਿੰਘ ਸਾਹਿਬ ਆਪਣੀ ਸ਼ਰਧਾ ਦੇ ਨਾਲ। ਇੱਕ ਕਹਾਵਤ ਹੈ ਕਿ ਭਗਵਾਨ ਨੂੰ ਮਨਾਉਣਾ ਬੜਾ ਸੌਖਾ ਏ, ਇਨਸਾਨ ਨੂੰ ਬਣਾਉਣਾ ਮਨਾਉਣਾ ਬੜਾ ਔਖਾ ਏ। ਭਗਵਾਨ ਤਾਂ ਛੋਟੀ ਜਿਹੀ ਸ਼ਰਧਾ ਤੇ ਖੁਸ਼ ਹੋ ਜਾਂਦੇ ਨੇ। ਦੇਖੋ ਬਹੁਤ ਹੀ ਸੁੰਦਰ ਤਸਵੀਰਾਂ ਲਹਿਰੀ ਸ਼ਾਹ ਮੰਦਿਰ ਤੋਂ। ਇੱਧਰ ਭਵਨ ਸਜਾਏ ਨੇ, ਥੋੜੀ ਦੇਰ ਵਿੱਚ ਇੱਥੇ ਵੀ ਇਹਨਾਂ ਵੱਲੋਂ ਜੋ ਸ਼ਿਵ ਭਜਨ ਗਾਏ ਜਾਣਗੇ। ਦੇਖੋ ਬਹੁਤ ਸੋਹਣਾ ਭਵਨ। ਬੜਾ ਔਖਾ ਹੈ, ਇਨਸਾਨ ਬੜਾ ਸਵਾਰਥੀ ਹੈ, ਇਨਸਾਨ ਨੂੰ ਬਣਾਉਣਾ ਬੜਾ ਔਖਾ ਹੈ। ਭਗਵਾਨ ਤਾਂ ਥੋੜੀ ਜਿਹੀ ਸ਼ਰਧਾ ਨਾਲ ਹੀ ਮੰਨ ਜਾਂਦਾ ਹੈ। ਜਿਵੇਂ ਬੁੱਲੇ ਸ਼ਾਹ ਕਹਿੰਦਾ ਕਿ ਬੁੱਲਿਆ ਰੱਬ ਤੇਰੇ ਤੋਂ ਵੱਖ ਨਹੀਂ, ਤੇਰੀ ਦੇਖਣ ਵਾਲੀ ਅੱਖ ਨਹੀਂ। ਭਗਵਾਨ ਤਾਂ ਬਸ ਥੋੜ੍ਹਾ ਹੀ ਸ਼ਰਧਾ, ਇੱਕ ਘੜੀ ਆਧੀ ਘੜੀ ਆਧੀ ਹੋਈ ਸਿਆਦ, ਇੱਕ ਮਿੰਟ ਇੱਕ ਪਲ ਹੀ ਲੱਗਦਾ ਭਗਵਾਨ ਨੂੰ। ਇਹ ਤਾਂ ਇਨਸਾਨ ਹੀ ਹੈ ਜਿਹੜਾ ਬੜਾ ਅਹਿਸਾਨ ਫਰਮੋਸ਼ ਹੋ ਗਿਆ ਏ। ਲਾਈਵ ਤਸਵੀਰਾਂ ਅਦਾਰਾ ਪ੍ਰਾਈਮ ਉਹਦੇ Punjabi Media National, ਰੋਪੜ ਦਾ ਸਭ ਤੋਂ ਪੁਰਾਤਨ ਮੰਦਿਰ ਲਹਿਰੀ ਸ਼ਾਹ। ਤੇ ਆਓ ਭਗਤੋ, ਤੁਹਾਡੇ ਸਾਡੇ ਨਾਲ ਸ਼ਿਵਰਾਤਰੀ ਮਨਾਓ। ਹਵਨ ਕੁੰਡ ਅੰਦਰ ਪੰਡਿਤ ਜੀ ਨੂੰ ਦਕਸ਼ਣਾ, ਵਸਤਰ ਵਗੈਰਾ। ਸਤਿ ਸ਼੍ਰੀ ਅਕਾਲ ਜੀ।
ਬਹੁਤ ਹੀ ਵਧੀਆ ਤਰੀਕੇ ਦੇ ਨਾਲ ਲਹਿਰੀ ਸ਼ਾਹ ਮੰਦਿਰ ਦਾ ਸ਼ਿੰਗਾਰ ਕੀਤਾ ਗਿਆ ਹੈ। ਇਹ ਦੇਖੋ, ਕਾਫੀ ਲਾਈਨਾਂ, ਹੁਣ ਜਿਉਂ ਜਿਉਂ ਦਿਨ ਚੜ੍ਹਦਾ ਜਾ ਰਿਹਾ, ਭੀੜ ਵੀ ਵੱਧਦੀ ਜਾ ਰਹੀ ਹੈ।
यजामहे सुगन्धिं पुष्टिवर्धनम् उर्वारुकमिव बन्धनात् स्वाहा। स्वाहा बोल रहे हैं। ओम त्र्यंबकं यजामहे सुगन्धिं पुष्टिवर्धनम् उर्वारुकमिव बन्धनात् स्वाहा। ओम त्र्यंबकं यजामहे सुगन्धिं पुष्टिवर्धनम् उर्वारुकमिव बन्धनात् मृत्योर्मुक्षीयमात् स्वाहा।
ਇਹ ਦੇਖੋ ਦੁੱਧ ਦੇ ਲਵਾਓ ਹਾਜ਼ਰੀਆਂ। ਇੱਧਰ ਦੁੱਧ ਦੇ ਲੰਗਰ ਸ਼ੁਰੂ ਕਰ ਦਿੱਤੇ ਗਏ ਨੇ ਸਾਡੇ ਹਿੰਦੂ ਭਰਾਵਾਂ ਵੱਲੋਂ।
स्वाहा। ओम त्र्यंबकं यजामहे सुगन्धिं पुष्टिवर्धनम् उर्वारुकमिव बन्धनात् स्वाहा। यजामहे सुगन्धिं पुष्टिवर्धनम् उर्वारुकमिव बन्धनात् मृत्योर्मुक्षीयमात् स्वाहा। ओम त्र्यंबकं यजामहे
ਦੇਖੋ, ਆਜੋ ਜਾਓ। ਇਹ ਦੇਖੋ, ਸ਼ਿਵ ਭਗਤਾਂ ਵੱਲੋਂ
हाँ हाँ, बरते वाला बेटा।
ਇੱਧਰ ਵੀ ਦੇਖੋ, ਸ਼ਰਧਾਲੂਆਂ ਦੀਆਂ ਕਾਫੀ ਲੰਬੀਆਂ ਲੰਬੀਆਂ ਲਾਈਨਾਂ ਲੱਗ ਚੁੱਕੀਆਂ ਨੇ, ਕਾਫੀ ਦੂਰ ਤੱਕ, ਕਾਫੀ ਦੋ ਤਿੰਨ ਲਾਈਨਾਂ ਦੇ ਵਿੱਚ। ਤੇ ਕਿਸੇ ਦੇ ਹੱਥ ਵਿੱਚ ਇਹ ਦੇਖੋ, ਇਹ ਦੇਖੋ, ਚੈਨਲ ਨੂੰ ਵੀ ਲਾਈਕ ਕਰਦੇ ਰਹੋ ਤੇ ਸ਼ਿਵ ਸ਼ੰਕਰ ਲਿਖਦੇ ਰਹੋ, ਕਮੈਂਟ ਵੀ ਕਰਦੇ ਰਹੋ। ਸਭ ਤੋਂ ਪੁਰਾਤਨ ਮੰਦਿਰ ਹੈ, ਰੋਪੜ ਸ਼ਹਿਰ ਦੇ ਵਿੱਚ ਸਥਿਤ ਹੈ। ਸੌ ਸਾਲ ਤੋਂ ਉੱਪਰ ਹੀ ਹੋ ਗਿਆ ਹੋਣਾ, ਜ਼ਿਆਦਾ ਹੋ ਗਿਆ ਹੋਣਾ।
ਬੰਮ ਬੰਮ ਬੋਲੇ। ਜੈ ਸ਼ਿਵ ਸ਼ੰਕਰ। ਬੱਚੇ ਦੁੱਧ ਪੀ ਰਹੇ ਨੇ ਇੱਧਰ ਗਰਮ ਗਰਮ। ਕਾਹਦਾ ਲੁਕਦਾ। ਜੁੜੇ ਰਹੋ, ਕਰਾਉਂਦੇ ਹਾਂ ਹੋਰ ਤੁਹਾਨੂੰ ਮੰਦਰਾਂ ਦੇ ਦਰਸ਼ਨ। ਲਵਾਓ ਹਾਜ਼ਰੀਆਂ, ਕਰੋ ਬੇਨਤੀਆਂ, ਹੇ ਭੋਲੇਨਾਥ। ਇੱਧਰ ਫੇਰ ਦਿਖਾ ਦਿਆਂ ਹਵਨ ਕੁੰਡ। ਹਵਨ ਕਰਾ ਰਹੇ ਨੇ ਕਿਉਂਕਿ ਦੁਖੀ ਹੈ ਸਾਰੀ ਦੁਨੀਆ। ਤੁਸੀਂ ਵੀ ਦੁੱਖ ਕੱਟਣੇ ਤਾਂ ਕਰੋ, ਬੋਲੋ ਜੈ ਸ਼ਿਵ ਸ਼ੰਕਰ, ਬੰਮ ਬੰਮ ਭੋਲੇ। ਲਵਾਓ ਹਾਜ਼ਰੀਆਂ। ਕਿਆ ਚਾਹੀਦਾ?